ਕੀ ਨਾਮ ਹੈ ਜੀ?
ਰਜੀਵ ਧਵਨ ਜੀ।
ਹਾਂ, ਕੀ ਗੱਲਬਾਤ ਹੋਈ?
ਸਰ, ਮੈਂ ਨਾ ਘਰੋਂ ਨਿਕਲਦਾ ਪਿਆ ਸੀ, ਅਚਾਨਕ ਹੀ ਦੇਖਿਆ ਕਿ ਮੁੰਡੇ ਦੇ ਗੋਲੀ ਲੱਗੀ ਦੀ ਸੀ।
ਕਿੱਥੇ ਰਹਿੰਦੇ ਹੋ, ਕਿਹੜੇ ਏਰੀਏ 'ਚ ਬਾਹਰ?
ਮੈਂ ਰਹਿੰਦਾ ਸੰਧੂ ਕਲੋਨੀ ਬੈਕ ਸਾਈਡ ਤੇ ਦੇਖਿਆ ਬੱਚਾ ਡਿੱਗਿਆ ਪਿਆ ਸੀ, ਬੱਚਾ ਮੁੜ ਕੇ ਫਿਰ ਉੱਠ ਕੇ ਡਿੱਗ ਪਿਆ ਤੇ ਉਹਦੇ ਪਿੱਛੇ ਗੋਲੀ ਵੱਜੀ ਦੀ ਸੀ ਲੱਕ ਦੇ।
ਕਿਹੜਾ ਥਾਣਾ ਨੇੜੇ ਪੈਂਦਾ ਹੈ?
ਸਦਰ ਥਾਣਾ ਸਰ।
ਤੇ ਕੀ ਗੱਲਬਾਤ ਕੀ ਹੋਈ ਸੀ?
ਸਰ, ਗੱਲਬਾਤ ਤੇ ਕੁਛ ਨਹੀਂ, ਪੁਰਾਣੀ ਰੰਜਿਸ਼ ਇਹਨਾਂ ਦੀ, ਇਹਨਾਂ ਦੇ ਪਰਚੇ ਪਹਿਲੇ ਵੀ ਹੋਏ ਦੇ ਆ। ਜੋ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਕਿਸ ਗੱਲ ਨੂੰ ਲੈ ਕੇ ਇਹਨਾਂ ਨੂੰ ਮਤਲਬ ਉਹਨਾਂ ਗੋਲੀ ਚਲਾਈ?
ਕੁਛ ਨਹੀਂ ਸਰ, ਇਹ ਤੇ ਬੱਚੇ ਕਹਿੰਦੇ ਸੀ ਖਾਣ ਪੀਣ ਗਏ ਸੀ ਕੁਛ, ਤੇ ਬਸ ਖਾਣ ਪੀਣ ਗਏ ਆ ਤੇ ਆਏ ਆ, ਇੱਕ ਸਰਦਾਰ ਜੀ ਹੈਗੇ ਸੀ, ਉਹਨਾਂ ਨੇ ਪੰਜ ਛੇ ਫਾਇਰ ਕੱਢ ਕੇ ਗੋਲੀਆਂ ਸਿੱਧੀਆਂ ਚਲਾਉਣੀ ਚਾਲੂ ਕਰਤੀਆਂ।
ਉਹ ਘਰ ਦੇ ਨਜ਼ਦੀਕ ਕੋਲ ਰਹਿੰਦੇ ਨੇ ਉਹ?
ਹਾਂਜੀ, ਉਹ ਇਹਨੇ ਕਹਿੰਦੇ ਬੱਚੇ ਤਾਂ ਵੀ ਘਰ ਦੇ ਲਾਗੇ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ।
ਹਾਂਜੀ। ਕਾਹਤੇ ਆਏ ਸੀ ਉਹ, ਪੈਦਲ ਆਏ ਸੀ ਜਾਂ?
ਪੈਦਲ ਸੀ, ਪੈਦਲ ਸੀ, ਘਰ ਦੇ ਲਾਗੇ ਹੀ ਆਪਣੇ ਉਹ।
ਤੇ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਦੇ 100 ਨੰਬਰ ਤੇ ਫੋਨ ਕੀਤਾ ਸਰ। ਹਾਂਜੀ।
ਹੁਣ ਕੀ ਬਚਾਅ ਹੈ?
ਸਰ, ਆਪਣੇ ਡਾਕਟਰ ਸਾਹਿਬ ਕਹਿੰਦੇ ਰੈਫਰ ਕਰਨਾ ਜਾਂ ਕੀ ਦੇਖਦੇ ਪਏ ਆ ਡਾਕਟਰ ਸਾਹਿਬ।
ਕਿੱਥੇ ਲੱਗੀ ਗੋਲੀ?
ਆਪਣੇ ਚੂਲੇ ਤੇ ਲੱਗੀ ਹੈ ਸਰ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਹਸਪਤਾਲ ਚੱਲ ਰਿਹਾ ਇਲਾਜ?
ਆਪਣੇ ਸਿਵਲ ਹਸਪਤਾਲ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਚਾਹੁੰਦੇ ਆ ਕਿ ਆਪਣੇ ਜੋ ਵੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਦੋਸ਼ੀਆਂ ਦੇ ਤੇ ਜਦੋਂ ਜਦੋਂ ਫੜਿਆ ਜਾਵੇ।
100 ਨੰਬਰ ਤੇ ਕੰਪਲੇਂਟ, ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ?
ਪੁਲਿਸ ਅਜੇ ਤੱਕ ਨਹੀਂ ਆਈ ਸਰ।
ਹਾਲੇ ਤੱਕ ਪਹੁੰਚੀ ਨਹੀਂ?
ਨਹੀਂ ਪਹੁੰਚੀ। ਐਚਐਸਓ ਸਾਹਿਬ, ਫੋਨ ਆਇਆ ਐਚਐਸਓ ਸਾਹਿਬ ਦਾ, ਬੜੇ ਵਧੀਆ ਡੀਲ ਕੀਤਾ ਉਹਨਾਂ ਨੇ, ਕਹਿੰਦੇ ਅਸੀਂ ਮੁਲਾਜ਼ਮ ਆਪਣੇ ਭੇਜ ਰਹੇ ਆ।
ਜ਼ਖਮੀ ਹਾਲਤ ਵਿੱਚ ਲੈ ਕੇ ਆਏ?
ਜ਼ਖਮੀ ਹਾਲਤ 'ਚ ਹੀ ਲੈ ਕੇ ਆਏ ਆ। ਇਹ ਨਾਲ ਮੇਰੇ ਆਪਣੇ ਆਏ ਆ, ਨਾਲ ਲੈ ਕੇ ਅਸੀਂ ਜ਼ਖਮੀ ਹਾਲਤ 'ਚ ਇਹਨਾਂ ਨੂੰ ਲੈ ਕੇ ਆਏ ਆ ਬੱਚੇ ਨੂੰ।
ਹਾਂਜੀ, ਕੀ ਨਾਮ ਸਰ?
ਹਾਂਜੀ, ਕਸ਼ਮੀਰ ਸਿੰਘ ਜੀ।
ਹਾਂਜੀ, ਕੀ ਗੱਲਬਾਤ?
ਹਾਂਜੀ, ਇਹ ਗੁਰਕੀਰਤ ਮੁੰਡਾ ਆਇਆ ਜੀ ਆਪਣੇ ਮਜੀਠਾ ਰੋਡ ਕਹਿਣ ਦੇ ਉੱਥੇ ਕੋਈ ਝਗੜਾ ਹੋਇਆ ਇਹਨਾਂ ਦੇ, ਕੋਈ ਗਨ ਸ਼ੂਟ ਹੋਏ, ਚੂਲੇ ਲੱਗੀ ਗੋਲੀ ਇਹਨਾਂ ਦੇ। ਬਾਕੀ ਦਾ ਟ੍ਰੀਟਮੈਂਟ ਕਰਤਾ ਇਹਨਾਂ ਦਾ, ਠੀਕ ਹੈ ਜੀ ਉਹ।
ਬਚਾਅ ਹੈ ਮੁੰਡੇ ਦਾ?
ਹਾਂ, ਬਚਾਅ ਜੀ, ਬਿਲਕੁਲ ਬਚਾਅ ਇਹਦਾ, ਕੋਈ ਗੱਲ ਨਹੀਂ ਗੀ।
ਇਲਾਜ ਚੱਲ ਰਿਹਾ ਉਹਦਾ?
ਹਾਂ, ਇਲਾਜ ਚੱਲ ਰਿਹਾ, ਨਾਲ ਹੀ ਕਰਤੀ ਫੈਕਟਰੀ ਦੇਤੀ ਡਾਕਟਰ ਸਾਹਿਬ ਨੇ, ਨਾਲ ਹੀ ਸਰਜਨ ਸਾਹਿਬ ਆ ਗਏ ਜੀ, ਇੱਥੇ ਇਲਾਜ ਹੋਣਾ, ਕੋਈ ਗੱਲ ਨਹੀਂ ਸਰ।
ਕੀ ਨਾਮ ਹੈ ਜੀ?
ਰਜੀਵ ਧਵਨ ਜੀ।
ਹਾਂਜੀ, ਕੀ ਗੱਲਬਾਤ ਹੋਈ?
ਸਰ, ਮੈਂ ਨਾ ਘਰੋਂ ਨਿਕਲਦਾ ਪਿਆ ਸੀ, ਅਚਾਨਕ ਹੀ ਦੇਖਿਆ ਕਿ ਮੁੰਡੇ ਦੇ ਗੋਲੀ ਲੱਗੀ ਦੀ ਸੀ।
ਕਿੱਥੇ ਰਹਿੰਦੇ ਹੋ, ਕਿਹੜੇ ਏਰੀਏ 'ਚ ਬਾਹਰ?
ਮੈਂ ਰਹਿੰਦਾ ਸੰਧੂ ਕਲੋਨੀ ਬੈਕ ਸਾਈਡ ਤੇ ਦੇਖਿਆ ਬੱਚਾ ਡਿੱਗਿਆ ਪਿਆ ਸੀ, ਬੱਚਾ ਮੁੜ ਕੇ ਫਿਰ ਉੱਠ ਕੇ ਡਿੱਗ ਪਿਆ ਤੇ ਉਹਦੇ ਪਿੱਛੇ ਗੋਲੀ ਵੱਜੀ ਦੀ ਸੀ ਲੱਕ ਦੇ।
ਕਿਹੜਾ ਥਾਣਾ ਨੇੜੇ ਪੈਂਦਾ ਹੈ?
ਸਦਰ ਥਾਣਾ ਸਰ।
ਤੇ ਕੀ ਗੱਲਬਾਤ ਕੀ ਹੋਈ ਸੀ?
ਸਰ, ਗੱਲਬਾਤ ਤੇ ਕੁਛ ਨਹੀਂ, ਪੁਰਾਣੀ ਰੰਜਿਸ਼ ਇਹਨਾਂ ਦੀ, ਇਹਨਾਂ ਦੇ ਪਰਚੇ ਪਹਿਲੇ ਵੀ ਹੋਏ ਦੇ ਆ।
ਅੱਛਾ ਜੀ।
ਜੋ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਕਿਸ ਗੱਲ ਨੂੰ ਲੈ ਕੇ ਇਹਨਾਂ ਨੂੰ ਮਤਲਬ ਉਹਨਾਂ ਗੋਲੀ ਚਲਾਈ?
ਕੁਛ ਨਹੀਂ ਸਰ, ਇਹ ਤੇ ਬੱਚੇ ਕਹਿੰਦੇ ਸੀ ਖਾਣ ਪੀਣ ਗਏ ਸੀ ਕੁਛ, ਤੇ ਬਸ ਖਾਣ ਪੀਣ ਗਏ ਆ ਤੇ ਆਏ ਆ, ਇੱਕ ਸਰਦਾਰ ਜੀ ਹੈਗੇ ਸੀ, ਉਹਨਾਂ ਨੇ ਪੰਜ ਛੇ ਫਾਇਰ ਕੱਢ ਕੇ ਗੋਲੀਆਂ ਸਿੱਧੀਆਂ ਚਲਾਉਣੀ ਚਾਲੂ ਕਰਤੀਆਂ।
ਉਹ ਘਰ ਦੇ ਨਜ਼ਦੀਕ ਕੋਲ ਰਹਿੰਦੇ ਨੇ ਉਹ?
ਹਾਂਜੀ, ਉਹ ਇਹਨੇ ਕਹਿੰਦੇ ਬੱਚੇ ਤਾਂ ਵੀ ਘਰ ਦੇ ਲਾਗੇ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ।
ਹਾਂਜੀ। ਕਾਹਤੇ ਆਏ ਸੀ ਉਹ, ਪੈਦਲ ਆਏ ਸੀ ਜਾਂ?
ਪੈਦਲ ਸੀ, ਪੈਦਲ ਸੀ, ਘਰ ਦੇ ਲਾਗੇ ਹੀ ਆਪਣੇ ਉਹ।
ਤੇ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਦੇ 100 ਨੰਬਰ ਤੇ ਫੋਨ ਕੀਤਾ ਸਰ। ਹਾਂਜੀ।
ਹੁਣ ਕੀ ਬਚਾਅ
ਸਰ, ਆਪਣੇ ਡਾਕਟਰ ਸਾਹਿਬ ਕਹਿੰਦੇ ਰੈਫਰ ਕਰਨਾ ਜਾਂ ਕੀ ਦੇਖਦੇ ਪਏ ਆ ਡਾਕਟਰ ਸਾਹਿਬ।
ਕਿੱਥੇ ਲੱਗੀ ਗੋਲੀ?
ਆਪਣੇ ਚੂਲੇ ਤੇ ਲੱਗੀ ਹੈ ਸਰ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਹਸਪਤਾਲ ਤੱਕ ਚੱਲ ਰਿਹਾ ਇਲਾਜ?
ਆਪਣੇ ਸਿਵਲ ਹਸਪਤਾਲ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਚਾਹੁੰਦੇ ਆ ਕਿ ਆਪਣੇ ਜੋ ਵੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਦੋਸ਼ੀਆਂ ਤੇ ਤੇ ਜਲਦ ਤੋਂ ਜਲਦ ਫੜਿਆ ਜਾਵੇ।
100 ਨੰਬਰ ਤੇ ਕੰਪਲੀਟ ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ?
ਪੁਲਿਸ ਅਜੇ ਤੱਕ ਨਹੀਂ ਆਈ ਸਰ।
ਹਾਲੇ ਤੱਕ ਪਹੁੰਚੀ ਨਹੀਂ?
ਨਹੀਂ ਪਹੁੰਚੀ। ਐਚਐਸਓ ਸਾਹਿਬ ਫੋਨ ਆਇਆ ਐਚਐਸਓ ਸਾਹਿਬ ਦਾ, ਬੜੇ ਵਧੀਆ ਡੀਲ ਕੀਤਾ ਉਹਨਾਂ ਨੇ, ਕਹਿੰਦੇ ਅਸੀਂ ਮੁਲਾਜ਼ਮ ਆਪਣੇ ਭੇਜ ਰਹੇ ਆ।
ਜ਼ਖਮੀ ਹਾਲਤ ਵਿੱਚ ਲੈ ਕੇ ਆਏ?
ਜ਼ਖਮੀ ਹਾਲਤ 'ਚ ਹੀ ਲੈ ਕੇ ਆਏ ਆ। ਇਹ ਨਾਲ ਮੇਰੇ ਆਪਣੇ ਆਏ ਆ, ਨਾਲ ਲੈ ਕੇ ਅਸੀਂ ਜ਼ਖਮੀ ਹਾਲਤ 'ਚ ਉਹਨਾਂ ਨੂੰ ਲੈ ਕੇ ਆਏ ਆ ਬੱਚੇ ਨੂੰ।
ਹਾਂਜੀ, ਕੀ ਨਾਮ ਸਰ?
ਹਾਂਜੀ, ਕਸ਼ਮੀਰ ਸਿੰਘ ਜੀ।
ਹਾਂਜੀ, ਕੀ ਗੱਲਬਾਤ?
ਹਾਂਜੀ, ਇਹ ਗੁਰਕੀਰਤ ਮੁੰਡਾ ਆਇਆ ਜੀ ਆਪਣੇ ਮਜੀਠਾ ਰੋਡ ਕਹਿਣ ਦੇ ਉੱਥੇ ਕੋਈ ਝਗੜਾ ਹੋਇਆ ਇਹਨਾਂ ਦੇ, ਕੋਈ ਗਨ ਸ਼ੂਟ ਹੋਏ, ਚੂਲੇ ਲੱਗੀ ਗੋਲੀ ਇਹਨਾਂ ਦੇ। ਬਾਕੀ ਦਾ ਟ੍ਰੀਟਮੈਂਟ ਕਰਤਾ ਇਹਨਾਂ ਦਾ, ਠੀਕ ਹੈ ਜੀ ਉਹ।
ਬਚਾਅ ਹੈ ਮੁੰਡੇ ਦਾ?
ਹਾਂ, ਬਚਾਅ ਜੀ, ਬਿਲਕੁਲ ਬਚਾਅ ਇਹਦਾ, ਕੋਈ ਗੱਲ ਨਹੀਂ ਗੀ।
ਇਲਾਜ ਚੱਲ ਰਿਹਾ ਉਹਦਾ?
ਹਾਂ, ਇਲਾਜ ਚੱਲ ਰਿਹਾ, ਨਾਲ ਹੀ ਕਰਤੀ ਫੈਕਟਰੀ ਦੇਤੀ ਡਾਕਟਰ ਸਾਹਿਬ ਨੇ, ਨਾਲ ਹੀ ਸਰਜਨ ਸਾਹਿਬ ਆ ਗਏ ਜੀ, ਇੱਥੇ ਇਲਾਜ ਹੋਣਾ, ਕੋਈ ਗੱਲ ਨਹੀਂ ਸਰ।